ਸਕਦੇ ਹੋ।
50 के दो, 50 के दो, 50 के दो, 50 के दो।
ਤੇ ਅਲੱਗ-ਅਲੱਗ ਤਰੀਕੇ ਦੇ ਨਾਲ ਆਪਣਾ ਰੋਜ਼ਗਾਰ ਚਲਾਉਂਦੇ ਆ। ਤੇ ਲੰਗਰ ਦੇ ਲਈ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਨੇ, ਉਹ ਵੀ ਸੰਗਤਾਂ ਦੀਆਂ ਜਿਹੜੀਆਂ ਲੱਗਦੀਆਂ ਰਹਿੰਦੀਆਂ ਹੈ, ਕਿਉਂਕਿ ਜਿੱਥੇ ਲੰਗਰ ਇੰਨੇ ਲੱਗ ਰਹੇ ਨੇ, ਉੱਥੇ ਹੀ ਸੰਗਤਾਂ ਦਾ ਬੋਲਬਾਲਾ ਵੀ ਬਹੁਤ ਜ਼ਿਆਦਾ ਹੈ। ਜਿੱਥੇ ਸੰਗਤਾਂ ਦਾ ਇੰਨਾ ਬੋਲਬਾਲਾ ਹੈ, ਉੱਥੇ ਲੰਗਰਾਂ ਦਾ ਕੋਈ ਘਾਟਾ ਨਹੀਂ। ਖਾਸ ਕਰਕੇ ਰੋਪੜ ਜ਼ਿਲ੍ਹਾ ਤੇ ਹੋਰ ਬਹੁਤ ਸਾਰੇ ਜ਼ਿਲ੍ਹੇ ਹੈ ਜਿਹੜੇ ਇਹ ਲੰਗਰਾਂ ਦੀ ਸੇਵਾ ਕਰਦੇ ਨੇ ਔਰ ਅਲੱਗ-ਅਲੱਗ ਤਰੀਕੇ ਨਾਲ ਤਰ੍ਹਾਂ ਤਰ੍ਹਾਂ ਦੇ ਲੰਗਰ ਜਿਹੜੇ ਹੈਗੇ, ਉਹ ਵੀ ਇੱਥੇ ਦੇਖਣ ਨੂੰ ਮਿਲਦੇ ਆ। ਲਓ ਜੀ। ਤੇ ਦਰਬਾਰ ਸਾਹਿਬ ਵੱਲ ਜਾਣ ਵਾਲੇ ਰਸਤੇ ਦੇ ਉੱਤੇ ਇਹ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਇਹ ਦਰਸਾਉਂਦਾ ਹੈ ਕਿ ਗੁਰੂ ਦੇ ਨਾਲ ਕਿੰਨਾ ਕੁ ਪ੍ਰੇਮ ਜਿਹੜਾ ਹੈ ਸੰਗਤਾਂ ਕਰਦੀਆਂ ਨੇ ਤੇ ਹੁੰਮ ਹੁਮਾ ਕੇ ਸੰਗਤਾਂ ਦਰਬਾਰ ਸਾਹਿਬ ਵੱਲ ਜਾਂਦੀਆਂ ਨੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਜ਼ਰੂਰ ਜੀ, ਜ਼ਰੂਰ।
आ जाओ भैया, राजमा चावल। आ जाओ भाई, राजमा चावल। चलो, चलो। आवाज हमारी अंदर हो गई।
ਰਾਜਮਾ ਚਾਵਲ, ਰਾਜਮਾ ਚਾਵਲ।
चावल, चावल, चावल।